ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24, ਮੈਂ ਹਾਂ ਰੋਸ਼ਨ ਕਲੋਤਰਾ। ਦੇਖਿਆ ਜਾਏ ਤਾਂ ਦੇਸ਼ ਆਜ਼ਾਦ ਹੋਇਆ ਲਗਭਗ 78 ਸਾਲ ਹੋ ਚੁੱਕੇ ਹਨ। ਕੁਝ ਇਸ ਤਰ੍ਹਾਂ ਦੇ ਪਿੰਡ ਹਨ ਜਿੱਥੇ ਸੜਕਾਂ ਦੇ ਹਾਲਾਤ ਬਹੁਤ ਹੀ ਮਾੜੇ ਹਨ। ਇਸ ਵਕਤ ਅਸੀਂ ਸਿਹੋੜੇ ਅੱਡੇ ਦੇ ਵਿੱਚ ਪਹੁੰਚੇ ਹਾਂ। ਸਿਹੋੜੇ ਤੋਂ ਲੈ ਕੇ ਤਾਰਾਗੜ੍ਹ ਤੱਕ ਸੜਕ ਦੇ ਇੰਨੇ ਮਾੜੇ ਹਾਲਾਤ ਹਨ, ਉੱਥੇ ਪੈਦਲ ਚੱਲਣਾ ਤਾਂ ਦੂਰ ਦੀ ਗੱਲ, ਮੋਟਰਸਾਈਕਲ ਤੇ ਚੱਲਣਾ ਦੂਰ ਦੀ ਗੱਲ, ਇਨਸਾਨ ਪੈਦਲ ਵੀ ਨਹੀਂ ਚੱਲ ਸਕਦਾ। ਅਸੀਂ ਸਿਹੋੜੇ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ। ਸਰ, ਦੇਸ਼ ਆਜ਼ਾਦ ਹੋਇਆ ਲਗਭਗ 78 ਸਾਲ ਹੋ ਚੁੱਕੇ ਹਨ, ਕੀ ਕਹਿਣਾ ਚਾਹੋਗੇ? ਸੜਕਾਂ ਦੇ ਹਾਲਾਤ ਅਗਰ ਦੇਖੇ ਜਾਣ ਤੇ ਇਸੇ ਤਰ੍ਹਾਂ ਦੇ ਨੇ।
ਦੇਸ਼ ਆਜ਼ਾਦ ਹੋਏ ਦੇ 78 ਸਾਲ ਹੋ ਗਏ ਜੀ, ਪਰ ਲੱਗਦਾ ਆ ਵੀ ਸਾਡਾ ਹਿੰਦੁਸਤਾਨ ਅਜੇ ਵੀ ਗੁਲਾਮ ਹੈ। ਰੋਡ ਦੀ ਸਥਿਤੀ ਤੁਸੀਂ ਦੇਖੋ, 7-8 ਸਾਲ ਤੋਂ ਇਹੀ ਸਥਿਤੀ ਚੱਲ ਰਹੀ ਹੈ। 40-50 ਦੁਕਾਨਦਾਰ ਹੈਗੇ ਆ, ਮਤਲਬ ਸਵੇਰੇ ਆਉਂਦੇ ਆ, ਸ਼ਾਮ ਨੂੰ ਘਰ ਚਲੇ ਜਾਂਦੇ ਆ। ਨਾ ਤੇ ਇੱਧਰ ਕੋਈ ਗਾਹਕ ਵੜਦਾ, ਨਾ ਕੋਈ ਉਹਨਾਂ ਦਾ ਵਿਚਾਰਿਆਂ ਦਾ ਰੁਜ਼ਗਾਰ ਚੱਲਦਾ। ਸ਼ਾਮ ਤੱਕ ਦੇਖੀ ਜਾਂਦੇ ਆ, ਕੋਈ ਬੰਦਾ ਆਉਂਦਾ ਨਹੀਂ। ਸ਼ਾਮ ਨੂੰ ਬਰੰਗ ਲਿਫਾਫੇ ਵਾਂਗ ਘਰ ਚਲੀ ਜਾਂਦੇ ਆ ਤੇ ਪੈਸਾ ਪੂਸਾ ਤਾਂ ਕੋਈ ਬਟੋਂਦਾ ਨਹੀਂ। ਤੇ ਰੋਡ ਬਣੇਗਾ ਤੇ ਆਵਾਜਾਈ ਚੱਲੇਗੀ ਤੇ ਦੁਕਾਨਦਾਰ ਵੀ ਵਿਚਾਰੇ ਥੋੜ੍ਹੇ ਖੁਸ਼ਹਾਲ ਹੋਣਗੇ। ਅਸੀਂ ਜਿਹੜਾ ਮੌਕੇ ਦਾ ਵਜ਼ੀਰ ਹੈ ਸਾਡਾ ਲਾਲ ਚੰਦ ਸ੍ਰੀ ਕਟਾਰੂਚੱਕ ਜੀ, ਉਹਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਰੋਡ ਨੂੰ ਤੁਸੀਂ ਬਣਵਾਓ ਤੇ ਸਾਡਾ ਯਾਰ ਥੋੜ੍ਹਾ ਜਿਹਾ ਅੱਡਾ ਖੁਸ਼ਹਾਲ ਹੋ ਜੇ ਤੇ ਸਾਨੂੰ ਵੀ ਥੋੜ੍ਹੀ ਸੁਵਿਧਾ ਹੋ ਜੇ ਯਾਰ।
ਦੇਖਿਆ ਜਾਵੇ ਤਾਂ ਸਰਕਾਰਾਂ ਦੀ ਗੱਲ ਕਰੀਏ, ਕਦੇ ਬੀਜੇਪੀ ਦੀ, ਕਦੀ ਕਾਂਗਰਸ ਦੀ, ਤੇ ਇਸ ਵਕਤ ਆਪ ਦੀ ਸਰਕਾਰ ਹੈ ਤੇ ਕਿਸੇ ਦਾ ਵੀ ਧਿਆਨ ਸੜਕ ਵੱਲ ਨਹੀਂ ਗਿਆ। ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹੁੰਦੇ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਸਰਕਾਰ ਬੀਜੇਪੀ ਨੂੰ ਅਸੀਂ ਨਹੀਂ ਕੋਈ ਕਹਿੰਦੇ, ਕਾਂਗਰਸ ਨੂੰ ਆਪਾਂ ਕੁਝ ਨਹੀਂ ਕਹਿੰਦੇ, ਆਪ ਨੂੰ ਆਪਾਂ ਕੁਝ ਨਹੀਂ ਕਹਿੰਦੇ। ਸਾਨੂੰ ਤਾਂ ਚਾਹੀਦਾ ਕੰਮ। ਅਸੀਂ ਟੈਕਸ ਦਿੰਦੇ ਹਾਂ ਗੌਰਮੈਂਟ ਨੂੰ, ਟੈਕਸ ਦੇ ਆਧਾਰ ਤੇ ਸਾਨੂੰ ਕੰਮ ਚਾਹੀਦੇ ਆ। ਕੰਮ ਤਾਂ ਸਾਡਾ ਕੋਈ ਹੋ ਨਹੀਂ ਰਿਹਾ ਤੇ ਟੈਕਸ ਦੇ ਮਤਲਬ ਕੋਈ 40% ਵਧਾ ਰਿਹਾ, ਕੋਈ 50% ਵਧਾ ਰਿਹਾ।
ਕੀ ਨਾਮ ਸਰ?
ਮੇਰਾ ਨਾਮ ਸੀ ਸੰਤੋਖ ਰਾਜ।
ਸਰ, ਇਹ ਸੜਕ ਦੇ ਜਿਹੜੇ ਹਾਲਾਤ ਹੈ, ਕਿੰਨੇ ਕਿੰਨੇ ਕੁ ਚਿਰ ਦੇ ਇਸ ਤਰ੍ਹਾਂ ਦੇ ਨੇ?
ਇਹ ਜੀ ਲਗਭਗ 4-5 ਸਾਲ ਤੋਂ ਇੱਦਾਂ ਹੀ ਹੈ ਜੀ। ਤੇ ਅਸੀਂ ਦੁਕਾਨਦਾਰ ਭਰਾ ਇਕੱਠੇ ਹੋ ਕੇ ਤੇ ਕਟਾਰੂਚੱਕ ਦੇ ਘਰ ਉਹਨਾਂ ਦੇ ਅੱਗੇ ਬੇਨਤੀ ਕੀਤੀ ਸੀ ਅੱਜ ਤੋਂ 1.5 ਸਾਲ ਪਹਿਲਾਂ, ਤੇ ਉਹਨਾਂ ਨੇ ਸਾਡੀ ਕੋਈ ਸਮੱਸਿਆ ਦਾ ਹੱਲ ਨਹੀਂ ਕੀਤਾ। ਤਾਂ ਅਸੀਂ ਉਹਨਾਂ ਅੱਗੇ ਦੁਬਾਰਾ ਬੇਨਤੀ ਕਰਦੇ ਹਾਂ, ਇਸ ਸੜਕ ਦਾ ਜਲਦੀ ਤੋਂ ਜਲਦੀ ਹੱਲ ਕਰੇ। ਬਾਕੀ ਦੇਖਿਆ ਜਾਏ, ਤਾਰਾਗੜ੍ਹ ਨੂੰ ਜਾਣ ਦੇ ਇੱਕ ਰਸਤੇ ਵਿੱਚ ਪੁਲ ਪੈਂਦਾ ਜੀ। ਉਹ ਪੁਲ ਦੇਖ ਕੇ ਤੁਸੀਂ ਕਹਿੰਦੇ ਹੋ ਕਿ ਗੱਡੀ ਪਤਾ ਨਹੀਂ ਕਦੋਂ ਦਰਿਆ ਦੇ ਵਿੱਚ ਡਿੱਗ ਜਾਣੀ ਹੈ। ਅਗਰ ਉਹ ਦਰਿਆ ਦੇ ਵਿੱਚ ਡਿੱਗਦੀ ਹੈ, ਕੋਈ ਜਾਂ ਕਿਸੇ ਦੀ ਕੋਈ ਮਾਲ ਨੁਕਸਾਨ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਜਿਹੜਾ ਮੌਕੇ ਦਾ ਨੁਮਾਇੰਦਾ ਉਹੀ ਹੋਣਾ ਚਾਹੀਦਾ ਜੀ। ਤਾਂ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸੜਕ ਜਲਦੀ ਤੋਂ ਜਲਦੀ ਔਰ ਪੁਲ ਦਾ ਨਿਰਮਾਣ ਵੀ ਛੇਤੀ ਜਲਦੀ ਜਲਦੀ ਹੋਣਾ ਚਾਹੀਦਾ।